P D F A ਵੱਲੋਂ ਕਿਹਾ ਜਾ ਰਿਹਾ ਕਿ ਦੁੱਧ ਜਿਹੜਾ ਪੰਜਾਬ ਦੇ ਵਿੱਚ ਨਕਲੀ ਨਹੀਂ ਆ ਰਿਹਾ, ਹਾਲਾਂਕਿ ਦੁੱਧ ਦੀ ਤਾਦਾਦ ਜਿਹੜੀ ਹੈ ਉਹ ਪੰਜਾਬ ਦੇ ਵਿੱਚ ਵੱਧ ਹੈ। ਸਾਡੇ ਨਾਲ ਦਲਜੀਤ ਸਿੰਘ ਮੌਜੂਦ ਨੇ, ਗੱਲਬਾਤ ਕਰਾਂਗੇ। ਸਰ, ਅਗਰ ਦੁੱਧ ਦੀ ਗੱਲ ਕਰੀ ਜਾਵੇ, ਲੋਕਾਂ ਦੇ ਵਿੱਚ ਜ਼ਰੂਰ ਵਹਿਮ ਹੈ ਕਿ ਜਿਹੜਾ ਦੁੱਧ ਆ ਉਹ ਮਿਲਾਵਟੀ ਆਉਂਦਾ ਹੈ, ਕਿਉਂਕਿ ਜਦੋਂ ਤਿਉਹਾਰ ਆਉਂਦੇ ਨੇ, ਤਿਉਹਾਰਾਂ ਦੇ ਵਿੱਚ ਜ਼ਰੂਰ ਖਪਤ ਜਿਹੜੀ ਆ ਦੁੱਧ ਦੀ ਵੱਧ ਜਾਂਦੀ ਆ, ਤੇ ਤੁਸੀਂ ਕਹਿ ਰਹੇ ਹੋ ਕਿ ਦੁੱਧ ਜਿਹੜਾ ਉਹ ਮਿਲਾਵਟੀ ਨਹੀਂ ਹੈ।
ਨਹੀਂ, ਮੈਂ ਨਹੀਂ ਕਹਿ ਰਹੀ ਮਿਲਾਵਟੀ ਨਹੀਂ ਹੈ। ਮਿਲਾਵਟੀ ਦੁੱਧ ਵੀ ਹੈਗਾ, ਦੁੱਧ ਦੇ ਪ੍ਰੋਡਕਟ ਵੀ ਹੈਗਾ ਔਰ ਬਹੁਤ ਜ਼ੋਰ ਸ਼ੋਰ ਨਾਲ ਹੈਗਾ। ਮਤਲਬ ਉਹ ਪੰਜਾਬ 'ਚ ਵੀ ਹੈਗਾ, ਦੇਸ਼ 'ਚ ਬਹੁਤ ਜ਼ਿਆਦਾ ਵਾ ਆ, ਪੰਜਾਬ ਤੋਂ ਬਹੁਤ ਪਿੱਛੇ ਆ ਉਦੋਂ, ਪਰ ਉਹ ਆਉਂਦਾ ਖੁੱਲ੍ਹਾ, ਖੁੱਲ੍ਹੇ ਮਿਲਕ ਪ੍ਰੋਡਕਟ, ਜਿਵੇਂ ਕਿ ਪਨੀਰ। ਪਨੀਰ ਬਹੁਤ ਵੱਡਾ ਮਾਫੀਆ ਚਲਾ ਰਿਹਾ, ਬਹੁਤ ਖੁੱਲ੍ਹਾ ਨਕਲੀ ਪਨੀਰ ਆ ਰਿਹਾ ਜੀ, ਵਿਆਹਾਂ ਸ਼ਾਦੀਆਂ ਸਭ ਜਗ੍ਹਾ ਵਰਤਿਆ ਜਾ ਰਿਹਾ ਔਰ ਇਹਦੇ ਲਈ ਖਪਤਕਾਰੀ ਰੋਕ ਲਾ ਰਿਹਾ। ਅਸੀਂ ਕਹਿੰਦੇ ਵੀ ਦੁੱਧ ਪੰਜਾਬ ਦੇ ਵਿੱਚ ਬਹੁਤ ਵਧੀਆ ਦੁੱਧ, ਬਹੁਤ ਅਸੀਂ ਬਹੁਤ ਵਧੀਆ ਪ੍ਰੋਡਕਸ਼ਨ ਕਰਦੇ ਹਾਂ। ਪ- ਪਹਿਲੇ ਪੰਜਾਂ ਛੇ ਸਟੇਟਾਂ 'ਚ ਪੰਜਾਬ ਆਉਂਦਾ ਵਾ, ਠੀਕ ਹੈ ਜੀ। ਇਹਦੇ 'ਚ ਦੁੱਧ ਹੁਣ ਖ- ਅੰਕੜੇ ਦਿੱਤੇ ਗਏ ਵੀ ਸੋਲਾਂ ਲੱਖ ਲੀਟਰ ਦੁੱਧ ਪੰਜਾਬ 'ਚ ਪੈਦਾ ਹੁੰਦਾ। ਮਤਲਬ ਉਹ ਸੋਲਾਂ ਲੱਖ ਨੂੰ ਲੈ ਕੇ ਸਾਰੇ ਸੋਸ਼ਲ ਮੀਡੀਆ ਤੇ ਚਲਾ ਦਿੱਤਾ ਗਿਆ। ਸੋਲਾਂ ਲੱਖ ਲੀਟਰ ਦਾ ਦੁੱਧ, ਮਤਲਬ ਪੰਜਾਬ 'ਚ ਤਿੰਨ ਕਰੋੜ ਲੀਟਰ ਡੇਲੀ ਪੈਦਾ ਹੁੰਦਾ ਜੀ। ਉਹਦੇ 'ਚੋਂ ਡੇਢ ਕਰੋੜ ਲੀਟਰ ਆ ਜਿਹੜਾ ਉਹ ਘਰੇਲੂ ਜਿਹੜੇ ਲੋਕ ਆਪਣੇ ਲਈ ਮੱਝਾਂ ਗਾਈਆਂ ਰੱਖਦੇ ਆ ਜਾਂ ਪਿੰਡ ਦੇ ਵਿੱਚ ਖਪਤ ਹੋ ਜਾਂਦਾ ਜੀ। ਤੇ ਡੇਢ ਕਰੋੜ ਲੀਟਰ ਦੇ ਵਿੱਚੋਂ, ਡੇਢ ਕਰੋੜ ਦੇ ਵਿੱਚੋਂ ਪਝੱਤਰ ਲੱਖ ਕੰਪਨੀਆਂ ਲੈਂਦੀ, ਜਿਹਨੂੰ ਆਰਗੇਨਾਈਜ਼ ਸੈਕਟਰ ਕਹਿੰਦੇ ਆਪਾਂ। ਸੋਲਾਂ ਲੱਖ ਦੇ ਉਹਨੇ ਅੰਕੜਾ ਦਿੱਤਾ ਆਪਣੇ ਵੀ ਉਹਦੇ 'ਚ ਤੀਹ ਲੱਖ ਲੀਟਰ ਤਾਂ ਇਕੱਲਾ ਵੇਰਕਾ ਹੀ ਲੈਂਦਾ ਜੀ ਡੇਲੀ ਦਾ, ਬਾਰਾਂ ਲੱਖ ਨੈਸਲੇ ਲੈਂਦਾ, ਚਾਰ ਪੰਜ ਅਮੁੱਲ ਲੈਂਦਾ, ਕੋਈ ਸੁਪਰ ਲੈਂਦਾ, ਬਾਨੀ ਲੈਂਦਾ ਦੁੱਧ। ਮਤਲਬ ਉਹ ਪਝੱਤਰ ਲੱਖ ਲੀਟਰ ਬਣ ਜਾਂਦਾ ਕੁੱਲ ਕੰਪਨੀ ਦਾ ਦੁੱਧ। ਪਝੱਤਰ ਲੱਖ ਲੀਟਰ ਦੇ ਨੇੜੇ ਕੰਪਨੀਆਂ ਦਾ ਦੁੱਧ ਲੈਂਦਾ, ਪਝੱਤਰ ਲੱਖ ਹਲਵਾਈ ਅਤੇ ਜਿਹੜੇ ਦੁੱਧੀ ਆ ਉਹ ਲੈ ਕੇ ਆਉਂਦੇ ਆ। ਤਿੰਨ ਕਰੋੜ ਲੀਟਰ ਦੀ ਸਾਡੀ ਪ੍ਰੋਡਕਸ਼ਨ ਆ ਜੀ, ਇਹ ਸਰਕਾਰੀ ਅੰਕੜੇ ਆ ਜੀ। ਔਰ ਤੁਸੀਂ ਇੱਕ ਦੇਖੋ ਵੀ ਦੁੱਧ ਆਪਾਂ ਕਹਿੰਦੇ ਘੱਟ ਪੈਦਾ ਹੁੰਦਾ। ਅੱਜ ਤੋਂ ਪੰਦਰਾਂ ਵੀਹ ਸਾਲ ਪਹਿਲਾਂ ਜਿਹੜੀ ਗਾਂ ਪੰਦਰਾਂ ਅਠਾਰਾਂ ਲੀਟਰ ਦੁੱਧ ਦਿੰਦੀ ਸੀ, ਅੱਜ ਉਹ ਪੰਜਾਹ ਲੀਟਰ ਤੇ ਚਲੀ ਗਈ। ਤਿੰਨ ਗਾਈਆਂ ਜਿਹਨਾਂ ਇੱਕ ਗਾਂ ਦੁੱਧ ਦੇਣ ਲੱਗ ਗਈ ਹੈ। ਜੇ ਜਾਨਵਰ ਘਟੇ, ਦੁੱਧ ਦੀ ਪ੍ਰੋਡਕਸ਼ਨ ਬਹੁਤ ਵਧੀਆ, ਠੀਕ ਹੈ ਜੀ। ਔਰ ਪੰਜਾਬ ਆ ਜਿਹੜਾ ਇਹ ਸਭ ਤੋਂ ਵਧੀਆ ਦੁੱਧ ਪੈਦਾ ਕਰਦਾ ਦੇਸ਼ 'ਚੋਂ, ਕਿਉਂਕਿ ਇੱਥੇ ਕਮਰਸ਼ੀਅਲ ਡੇਅਰੀ ਆ। ਕਮਰਸ਼ੀਅਲ ਡੇਅਰੀ ਤੇ ਡੇਅਰੀ ਫਾਰਮਰ ਆ ਜਿਹੜੇ ਯੂਰਪੀਅਨ ਸਟੈਂਡਰਡ ਦਾ ਦੁੱਧ ਪੈਦਾ ਕਰਦੇ ਆ, ਮਸ਼ੀਨੀਕਰਨ ਆ, ਨਿਊਟ੍ਰੀਸ਼ਨ ਦਾ ਬਹੁਤ ਵਧੀਆ ਧਿਆਨ ਰੱਖਦੇ ਆ, ਮਿਨਰਲ, ਵਿਟਾਮਿਨ, ਫੀਡ ਦੇ ਵਿੱਚ ਅਫਲਾਟੌਕਸਿਨ ਨਹੀਂ ਹੋਣੀ ਚਾਹੀਦੀ, ਉਹਦੇ ਸਟਾਰਚ, ਹਰ ਚੀਜ਼। ਇਹਨੂੰ ਇਹਨੂੰ ਆਧਾਰ ਕਿਵੇਂ ਬਣਾਇਆ ਗਿਆ ਜੀ? ਇੱਕ ਬੜੀ ਬੋਗਸ ਖਬਰ ਚਲਾਈ ਗਈ ਹੈ, ਡਬਲਯੂ ਐਚ ਓ ਅਖੇ ਇਹ ਕਿਹਾ ਕਿ ਦੋ ਹਜ਼ਾਰ ਖਨੀ ਪੱਚੀ ਕਿ ਸਤਾਈ ਤੱਕ ਜੇ ਇਹ ਦੁੱਧ ਪੀ ਕੇ ਲੋਕ ਇੰਨੇ ਕੈਂਸਰ ਹੋ ਜਾਣਗੇ। ਉਹ ਭਾਰਤ ਸਰਕਾਰ ਨੇ ਉੱਨੀ ਇੱਕ ਦੋ ਹਜ਼ਾਰ ਤੇਈ ਨੂੰ ਲੈਟਰ ਜਾਰੀ ਕੀਤੀ ਵੀ ਵੀ ਡਬਲਯੂ ਟੀ ਓ ਨੇ ਕੋਈ ਇਹਦੇ ਵਿੱਚ ਆਪਣੀ ਗਾਈਡਲਾਈਨ ਨਹੀਂ ਜਾਰੀ ਕੀਤੀ, ਕੋਈ ਐਡਵਾਈਜ਼ਰੀ ਜਾਰੀ ਨਹੀਂ ਕੀਤੀ, ਇਹ ਸਿਰਫ ਬੋਗਸ ਇੱਕ ਫੇਕ ਆ, ਉਹਨੂੰ ਆਧਾਰ ਬਣਾ ਕੇ ਇਹ ਕੀਤਾ ਜਾ ਰਿਹਾ ਵਾ, ਜਦ ਕਿ ਇਹ ਇਹ ਗੌਰਮੈਂਟ ਆਫ ਇੰਡੀਆ the letter ਆ ਜੀ, ਠੀਕ ਹੈ ਜੀ।
ਪਰ ਜੇ ਦੇਖਿਆ ਜਾਵੇ ਤਾਂ ਟੀਕੇ ਜ਼ਰੂਰ ਲਗਾਏ ਜਾਂਦੇ ਨੇ ਮੱਝਾਂ ਨੂੰ ਚੋਣ ਤੋਂ ਪਹਿਲਾਂ, ਜਦੋਂ ਦੁੱਧ ਕੱਢਣਾ ਹੁੰਦਾ ਤਾਂ ਟੀਕੇ ਲਾਏ ਜਾਂਦੇ ਨੇ, ਅਸਰ ਨਹੀਂ ਆਉਂਦਾ ਫਿਰ ਦੁੱਧ 'ਚ?
ਬਾਈ ਜੀ, ਐਂ ਆ ਵੀ ਜਿਹੜਾ ਪੰਜਾਬ ਦੇ ਵਿੱਚ ਪੈਂਹਠ ਤੋਂ ਸੱਤਰ ਪਰਸੈਂਟ ਗਾਈਆਂ ਦਾ ਦੁੱਧ ਆ, ਜਿਹਦੇ 'ਚ ਕੋਈ ਅਫਲਾ ਕੋਈ ਟੀਕਾ ਨਹੀਂ ਲੱਗਦਾ, ਗਾਂ ਦੇ ਕੋਈ ਆਕਸੀਟੋਸਿਨ ਨਹੀਂ ਲੱਗਦਾ। ਮੱਝਾਂ ਦੇ ਵਿੱਚ ਵੀ ਬਹੁਤ ਘੱਟ ਲੱਗਦਾ, ਜੇ ਕੋਈ ਲਾਉਂਦਾ ਵੀ ਹੈ ਨਾ, ਜਿਹੜਾ ਜਿੰਨਾ ਕੁ ਲਾਉਂਦੇ ਹੈਗੇ ਬੰਦੇ ਲਾਉਂਦੇ, ਕਈ ਡੇਅਰੀਆਂ ਵਾਲੇ ਲਾਉਂਦੇ ਆ, ਪਰ ਤੁਸੀਂ ਕਿਸੇ ਵੀ ਐਕਸਪਰਟ ਨਾਲ ਗੱਲ ਕਰ ਲਓ, ਇਹਦੇ ਬਾਰੇ ਬਹੁਤ ਗਲਤ ਮਿੱਥ ਬਣਾਈ ਗਈ ਆ। ਜਿਹੜਾ ਆਕਸੀਟੋਸਿਨ ਆ, ਉਹ ਹਾਰਮੋਨ ਆ ਇੱਕ ਦੁੱਧ ਰਿਲੀਜ਼ ਕਰਨ ਵਾਲਾ ਜੀ, ਉਹ ਸੱਤ ਤੋਂ ਅੱਠ ਮਿੰਟ ਦਿਮਾਗ ਦੇ ਵਿੱਚ ਰਹਿੰਦਾ ਜੀ। ਠੀਕ ਹੈ ਜੀ। ਉਹ ਦੁੱਧ ਰਿਲੀਜ਼ ਕਰਦਾ ਉਹਦਾ, ਉਹ ਦੁੱਧ 'ਚ ਵੀ ਨਹੀਂ ਆਉਂਦਾ, ਵੈਸੇ ਹੀ ਸੱਤ ਅੱਠ ਮਿੰਟ ਬਾਅਦ ਖਤਮ ਹੋ ਜਾਂਦਾ ਜੀ। ਉਹ ਉਹ ਦੁੱਧ 'ਚ ਆਉਂਦਾ ਹੀ ਨਹੀਂ ਹੈ। ਕਦੇ ਟੈਸਟ ਕਰ ਲਿਓ ਵੀ ਆਕਸੀਟੋਸਿਨ ਦਾ ਟੈਸਟ ਆ ਗਿਆ ਹੋਵੇ ਜੀ, ਉਹ ਦੁੱਧ 'ਚ ਉਹਦੀ ਉਹਦਾ ਅਸਰ ਹੀ ਨਹੀਂ ਆਉਂਦਾ ਜੀ। ਉਹਨੇ ਇੱਕ ਬਦਨਾਮ ਕੀਤਾ ਗਿਆ ਜੀ, ਤੇ ਉਹ ਹੈ ਵੀ ਬਹੁਤ ਨਾਮਾਤਰ ਆ ਜੀ, ਕਿੰਨੇ ਕੁ ਦੁੱਧ 'ਚ ਹੋਊਗਾ ਜੀ। ਠੀਕ ਹੈ ਜੀ। ਮਤਲਬ ਉਹ ਇੱਕ ਬਦਨਾਮੀ ਹੈ। ਉਹ ਜਿੱਥੇ ਗਾਈਆਂ ਦੁੱਧ ਜ਼ਿਆਦਾ ਪੈਦਾ ਹੁੰਦਾ, ਉੱਥੇ ਤਾਂ ਲੱਗਦਾ ਹੀ ਹੈ ਨਹੀਂਗਾ। ਮਤਲਬ ਇਸ ਤਰੀਕੇ ਨਾਲ ਬਹੁਤ ਚੀਜ਼ਾਂ ਗਲਤ, ਕੋਈ ਕਹਿੰਦਾ ਸਾਇਲਜ ਹੈ ਗਲਤ ਆ ਜੀ। ਮਤਲਬ ਹਰ ਚੀਜ਼ ਸੋਸ਼ਲ ਮੀਡੀਆ ਤੇ ਜਿਹੜੇ ਆਪਣੇ ਬਣੇ ਵਿਗਿਆਨੀ ਬਿਠਾਤੇ ਆ ਨਾ ਜੀ, ਉਹਨਾਂ ਨੇ ਇਹ ਪੱਠਾ ਬਿਠਾਇਆ ਜੀ ਸਾਰੇ ਕਾਹੇ ਦਾ ਜੀ।
ਅਗਰ ਕਿਸਾਨ ਯੂਨੀਅਨ ਬਲਬੀਰ ਸਿੰਘ ਰਾਜੇਵਾਲ ਦੀ ਮੰਨੀਏ ਤਾਂ ਰਾਜੇਵਾਲ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਜਾਂਦੀ, ਉਹਦੇ ਵਿੱਚ ਦੱਸਿਆ ਜਾਂਦਾ ਕਿ ਇੱਕ ਇਹੋ ਜਿਹਾ ਇੰਜੈਕਸ਼ਨ ਜਿਹੜਾ ਉਹ ਤਿਆਰ ਕੀਤਾ ਗਿਆ ਜਿਹਦੇ ਚੱਲਦਿਆਂ ਜਿਹੜਾ ਬਛੜਾ ਹੀ ਪੈਦਾ ਹੋਏਗਾ, ਬੱਚਾ ਨਹੀਂ ਪੈਦਾ ਹੋਏਗਾ। ਉਹਦਾ ਅਸਰ ਜਿਹੜਾ ਟੀਕੇ ਦਾ ਜਦੋਂ ਮੱਝ ਦੇ ਜਾਂ ਗਾਂ ਗਾਂ ਦੇ ਲਾਵਾਂਗੇ ਤਾਂ ਅਸਰ ਨਹੀਂ ਹੋਊਗਾ।
ਉਹਨਾਂ ਨੂੰ ਮੈਂ ਉਹ ਬੜੇ ਸਿਆਣੇ ਲੀਡਰ ਨੇ, ਪਰ ਉਹਨਾਂ ਨੂੰ ਇਹ ਜੇ ਆਪਣੇ ਬਣੇ ਆਪੇ ਬਣੇ ਜਿਹੜਾ ਵਿਗਿਆਨੀ ਸੀ ਨਾ, ਇਹ ਜਿਹਿਆਂ ਤੋਂ ਬਚਣਾ ਚਾਹੀਦਾ। ਉਹ ਘੱਟੋ ਘੱਟ ਸਾਡੇ ਨਾਲ ਰਾਏ ਕਰ ਲੈਂਦੇ, ਯੂਨੀਵਰਸਿਟੀ ਨਾਲ ਰਾਏ ਕਰ ਲੈਂਦੇ।
ਵਿਗਿਆਨੀ ਖੁਦ ਪ੍ਰੈਸ ਕਾਨਫਰੰਸ ਕਰਦੇ ਹੋਏ ਨਜ਼ਰ ਆਏ ਸੀ ਕਿਸਾਨ ਭਵਨ ਦੇ ਵਿੱਚ, ਉਹ ਦੱਸਿਆ ਸੀਗਾ ਕਿ ਫੀਮੇਲ ਹੀ ਜਿਹੜਾ ਉਹ ਬੱਚਾ ਪੈਦਾ ਹੋਏਗਾ, ਮੇਲ ਜਿਹੜਾ ਬੱਚਾ ਪੈਦਾ ਹੀ ਨਹੀਂ ਹੋਏਗਾ, ਜਿਸ ਦੇ ਚੱਲਦਿਆਂ ਜਿਹੜੇ ਸਪਰਮ ਨੇ ਉਹ ਟੀਕੇ ਦੇ ਜ਼ਰੀਏ ਜਿਹੜੇ ਪਾਏ ਜਾਣਗੇ।
ਉਹ ਮੇਰੇ ਪਤਾ ਕਰ ਲਿਓ, ਕੋਈ ਵਿਗਿਆਨੀ ਵਿਗਿਆਨੀ ਨਹੀਂ ਹੈ ਜੀ। ਮੈਂ ਤੈਨੂੰ ਪਹਿਲਾਂ ਦੱਸਾਂ ਜੀ, ਉਹਨੂੰ ਵਿਗਿਆਨੀ ਬਣ ਕੇ ਵਿਗਿਆਨੀ ਬਣ ਜਾਂਦੇ, ਆਪੇ ਬਣੇ ਵਿਗਿਆਨੀ ਹੈ। ਉਹਨੂੰ ਇਹ ਨਹੀਂ ਪਤਾ ਵੀ ਉਹਦੇ ਨਾਲ ਐਕਸ ਵਾਈ ਆਪਾਂ ਜੇ ਆਪਾਂ ਕਰ ਦਿੱਤੇ ਨਾ ਅੱਡ, ਉਹਦੇ ਨਾਲ ਕੀ ਉਹਦਾ ਸੰਪਰਕ ਹੋ ਗਿਆ, ਉਹਦੇ ਨਾਲ ਗਾਂ ਦੇ ਵਿੱਚ ਕੀ ਅਸਰ ਪੈ ਗਿਆ। ਉਹਨੂੰ ਕਿਹਾ ਵੀ ਕਿਤੇ ਡਿਬੇਟ ਕਰ ਬੈਠ ਕੇ। ਉਹਨੇ ਐਡੀ ਬੇਹੁਦਾ ਗੱਲ ਕੀਤੀ ਤੇ ਮੈਂ ਰਾਜੇਵਾਲ ਸਾਹਿਬ ਨੂੰ ਕਹਿੰਦਾ, ਇਹੋ ਜਿਹੇ ਘਟੀਆ ਬੰਦਿਆਂ ਨੂੰ ਬਿਠਾ ਕੇ, ਜਿਹਨੂੰ ਨੌਲੇਜ ਕੋਈ ਨਹੀਂ ਗੀ, ਉਹਨੂੰ ਤੁਸੀਂ ਬਿਠਾ ਕੇ ਬਿਨਾਂ ਮਤਲਬ ਦਾ ਪ੍ਰਚਾਰ ਕਰਤਾ ਇਹਦਾ, ਲੋਕਾਂ ਨੂੰ ਬਿਨਾਂ ਮਤਲਬ ਤੁਸੀਂ ਲੋਕਾਂ ਦੇ ਮਨ 'ਚ ਵਹਿਮ ਪਾਤੇ। ਸਾਰੀ ਦੁਨੀਆ 'ਚ ਦੇਖੋ, ਜਦੋਂ ਐਕਸ ਵਾਈ ਤੁਸੀਂ ਅੱਡ ਕਰ ਲਏ, ਠੀਕ ਹੈ ਜੀ, ਉਹਦੇ ਵੱਛੀ ਆ ਵੀ ਉਹ 'ਚ ਮਾਤਰਾ ਨੱਬੇ ਪਰਸੈਂਟ ਵੱਛੀਆਂ ਆਉਣਗੀਆਂ, ਠੀਕ ਹੈ ਜੀ। ਉਹਦੇ ਨਾਲ ਉਹਦੇ 'ਚ ਕੀ ਸੰਬੰਧ ਹੋ ਗਿਆ ਉਹਦਾ ਜੀ? ਉਹਦਾ ਉਹਦਾ ਦੱਸੋ ਤੁਸੀਂ, ਕਿਤੇ ਦਿਖਾਵੇ ਤਾਂ ਸਹੀ। ਉਹ ਵਿਗਿਆਨੀ ਨੂੰ ਕਿਹਾ ਵੀ ਕਿਤੇ ਸਾਬਤ ਕਰ। ਅਸੀਂ ਤਾਂ ਮਤਲਬ ਰਾਜੇਵਾਲ ਸਾਹਿਬ ਨਹੀਂ ਵਧੀਆ ਬੰਦੇ ਬੈਠ ਕੇ ਨਾਲ, ਉਹਨਾਂ ਨੇ ਪਤਾ ਨਹੀਂ ਕਿਵੇਂ ਇਹੋ ਜਿਹੇ ਬੰਦਿਆਂ ਨੂੰ ਬਿਠਾ ਲਿਆ। ਔਰ ਇਹ ਉਹਨਾਂ ਨੂੰ ਆਪ ਸਮਝ ਰਾਜੇਵਾਲ ਸਾਹਿਬ ਨੂੰ ਬੈਠ ਕੇ ਇਹ ਗੱਲ ਕਹਿਣੀ ਚਾਹੀਦੀ ਆ ਵੀ ਇਹ ਅਸੀਂ ਸਾਤੋਂ ਗਲਤ ਪ੍ਰੈਸ ਕਾਨਫਰੰਸ ਹੋਈ ਹੈ, ਨਹੀਂ ਵੀ ਸਾਨੂੰ ਬਿਠਾਉਣ ਡਿਬੇਟ ਕਰਨ ਜਿੱਥੇ ਕਰਨੀ ਜੀ, ਨਾਲ ਇੱਕ ਅੱਧੇ ਯੂਨੀਵਰਸਿਟੀ ਤੋਂ ਆਪਾਂ ਪ੍ਰੋਫੈਸਰ ਬਿਠਾ ਲੈਂਦੇ ਹਾਂ ਜੀ ਜਾਂ ਦੂਜੇ। ਉਹਦਾ ਦੱਸੋ ਕਿ ਹਾਸੋਹੀਣੀ ਗੱਲ ਕੀਤੀ ਉਹ ਬੰਦੇ ਨੇ, ਔਰ ਇਹ ਜੀ ਮਤਲਬ ਕਿ ਸੋਚਿਆ ਨਹੀਂ ਜਾ ਸਕਦਾ ਵੀ ਉਹ ਇਹੋ ਜਿਹੀ ਘਟੀਆ ਗੱਲ ਕਰਕੇ ਗਏ ਜੀ।
ਜੇਕਰ ਪਨੀਰ ਦੀ ਗੱਲ ਕਰੀਏ, ਪਨੀਰ ਲਗਾਤਾਰ ਇੱਕ ਤਾਂ ਪੈਕਿੰਗ ਦੇ ਵਿੱਚ ਜਦੋਂ ਫੈਕਟਰੀ ਤੋਂ ਬਣ ਕੇ ਆਉਂਦਾ, ਨਾਮੀ ਫੈਕਟਰੀ ਜਿਹੜੀ ਨੇ ਪੰਜਾਬ ਦੇ ਵਿੱਚ ਨੇ ਉਹਨਾਂ ਤੋਂ ਬਣ ਕੇ ਆਉਂਦਾ, ਇੱਕ ਪਾਸੇ ਖੁੱਲ੍ਹਾ ਪਨੀਰ ਜੇਕਰ ਕਿਹਾ ਜਾਵੇ ਤਾਂ ਕਿੰਨਾ ਕੁ ਫਰਕ, ਕਿਉਂਕਿ ਮਿਲਾਵਟ ਜਿਹੜੀ ਆ ਉਹ ਫੈਕਟਰੀ ਦੇ ਵਿੱਚ ਵੀ ਦੁੱਧ ਦੁੱਧ ਥਾਣੇ ਜਿਹੜੇ ਜਾਂਦੀ ਹੋਈ ਨਜ਼ਰ ਆਉਂਦੀ ਹੈ।
ਨਹੀਂ, ਫੈਕਟਰੀਆਂ 'ਚ ਨਹੀਂ, ਜਿਹੜੇ ਦੇਖੋ ਵਧੀਆ ਪਲਾਂਟ ਨੇ, ਜਿਵੇਂ ਵੇਰਕਾ ਲੈ ਲਓ ਤੁਸੀਂ, ਨੈਸਲੇ ਲੈ ਲਓ, ਹੋਰ ਚੀਜ਼ਾਂ ਲੈ ਲਓ।
ਲੈਂਦੇ ਤਾਂ ਉਹ ਵੀ ਕਿਸਾਨਾਂ ਤੋਂ ਹੀ ਨੇ ਨਾ।
ਉਹ ਜੀ ਕਿਸਾਨ ਥੋੜ੍ਹੀ ਕਰਦੇ ਇਹ ਕੁਛ, ਤੁਸੀਂ ਗੱਲ ਹੀ ਨਹੀਂ ਸਮਝਦੇ। ਕਿਸਾਨ ਕੌਣ ਕਰਦਾ ਜੀ ਇਹ?
ਜਿਹੜੇ ਪਸ਼ੂ ਪਾਲਦੇ ਨੇ ਦੋਧੀ, ਉਹਨਾਂ ਤੋਂ ਹੀ ਤਾਂ ਦੁੱਧ ਜਾਂਦਾ ਨਾ, ਉਹ ਉਹਨਾਂ ਦੇ ਵੀ ਤਾਂ ਟੀਕੇ ਲੱਗਦੇ ਨੇ ਨਾ ਪਿੰਡਾਂ 'ਚ।
ਮੈਂ ਹੀ ਦੋਜੀ ਅਲੱਗ ਆ, ਉਹ ਮੀਡੀਓਕਰ ਆ। ਕਿਸਾਨ ਅਲੱਗ ਆ ਜਿਹੜਾ ਦੁੱਧ ਪੈਦਾ ਕਰਦਾ। ਦੋਜੀ ਤਾਂ ਮੀਡੀਓਕਰ ਆ, ਚੱਕ ਕੇ ਲੈ ਕੇ ਆਉਂਦਾ ਜੀ। ਕਿਸਾਨ ਇਹ ਕੰਮ ਨਹੀਂ ਕਰਦਾ ਜੀ। ਦੁੱਧ ਪੈਦਾ ਹੁੰਦਾ, ਤੁਹਾਨੂੰ ਮੈਂ ਟੀਕੇ ਤਾਂ ਤੁਹਾਨੂੰ ਦੱਸ ਹੀ ਦਿੱਤਾ ਜੀ। ਦੁੱਧ ਵਧੀਆ ਪੈਦਾ ਹੁੰਦਾ, ਯੂਰਪੀਅਨ ਸਟੈਂਡਰਡ ਦਾ ਦੁੱਧ ਪੈਦਾ ਹੁੰਦਾ, ਦੇਸ਼ 'ਚ ਸਾਰਿਆਂ ਨਾਲੋਂ ਵਧੀਆ ਦੁੱਧ ਪੰਜਾਬ ਪੈਦਾ ਕਰਦਾ ਜੀ। ਜਿਹੜਾ ਤੁਸੀਂ ਗੱਲ ਕਰਦੇ ਖੁੱਲ੍ਹਾ, ਪੰਜਾਬ ਦਾ ਜਿਹੜਾ ਦੁੱਧ ਆ ਉਹ ਬਹੁਤ ਵਧੀਆ ਦੁੱਧ ਆ ਜੀ ਔਰ ਕੁਆਲਿਟੀ ਦਾ ਦੁੱਧ ਆ। ਜਿਹੜਾ ਖੁੱਲ੍ਹਾ ਪਨੀਰ ਅਤੇ ਖੁੱਲ੍ਹੀਆਂ ਚੀਜ਼ਾਂ ਜਿਹੜੀਆਂ ਆਉਂਦੀਆਂ ਨਾ, ਉਹਨਾਂ ਤੋਂ ਬਚੋ। ਜੇ ਉਹ ਲੈਣੀ ਆ ਵੀ ਇਹ ਤਾਂ ਤੁਹਾਨੂੰ ਪਤਾ ਹੋਵੇ ਵੀ ਇਹ ਬੰਦਾ ਵਧੀਆ ਤਰੀਕੇ ਨਾਲ ਇਹ ਆਪ ਪੈਦਾ ਕਰਦਾ, ਆਪ ਹੀ ਬਣਾਉਂਦਾ ਵਾ, ਉੱਥੋਂ ਤਾਂ ਲਓ। ਨਹੀਂ ਤਾਂ ਤੁਸੀਂ ਮੀਡੀਓਕਰ ਤੋਂ ਲਓਗੇ ਤਾਂ ਫਿਰ ਤੁਸੀਂ ਮਾੜਾ ਹੀ ਖਾਓਗੇ। ਨਹੀਂ ਤੁਸੀਂ ਵਧੀਆ ਕੰਪਨੀ ਤੋਂ ਲਓਗੇ, ਨਿਸ਼ਚਿੰਤ ਹੋ ਕੇ ਉਹ ਸਾਰੇ ਮਾਪਦੰਡਾਂ 'ਤੇ ਚੈੱਕ ਹੋ ਕੇ ਸਾਰੇ ਪ੍ਰੋਡਕਟ ਆਉਂਦੇ ਆ ਜੀ।
ਜੇਕਰ ਵਧੀਆ ਕੰਪਨੀ ਦੀ ਗੱਲ ਕਰੀਏ ਤਾਂ ਵਧੀਆ ਕੰਪਨੀ ਦੀ ਮਸਾਲਿਆਂ ਦੀ ਗੱਲ ਕਰੀਏ ਤਾਂ ਮਸਾਲੇ ਵਧੀਆ ਕੰਪਨੀ ਸੀਗੀ, ਉਹਦੇ 'ਤੇ ਵੀ ਇਲਜ਼ਾਮ ਲੱਗਦਾ ਹੋਇਆ ਨਜ਼ਰ ਆਇਆ। ਹਾਲਾਂਕਿ ਤੁਹਾਨੂੰ ਵੀ ਪਤਾ ਹੋਣਾ ਕਿਉਂਕਿ ਪਿਛਲੇ ਦਿਨਾਂ ਖਬਰਾਂ ਚੱਲਦੀਆਂ ਹੋਈਆਂ ਨਜ਼ਰ ਆ ਰਹੀ ਸੀ। ਤਾਂ ਫਿਰ ਵਧੀਆ ਕੰਪਨੀ 'ਚ ਵੀ ਮਸਾਲਿਆਂ ਦੇ ਵਿੱਚ ਮਿਲਾਵਟ ਹੋ ਰਹੀ ਹੈ, ਤਾਂ ਦੁੱਧ 'ਚ ਵੀ ਹੋ ਸਕਦੀ ਹੈ।
ਹੋ ਤਾਂ ਕੁਛ ਵੀ ਸਕਦਾ ਜੀ। ਉਹ ਐਵੇਂ ਹੁਣ ਤੁਸੀਂ ਨਾਮਾਤਰ ਚੀਜ਼ ਉਹ ਲਈ ਗਈ, ਠੀਕ ਹੈ ਜੀ। ਆਪਣੇ ਤਾਂ ਇੰਨੀਆਂ ਮਿਲਾਵਟਾਂ ਚੱਲਦੀਆਂ ਜੀ। ਫਿਰ ਤੁਸੀਂ ਚਾ ਜਾਓ ਜੀ ਸਿੱਧਾ ਕਿਸਾਨ ਕੋਲ, ਉਹਨੂੰ ਕਹੋ ਵੀ ਚੁਆਵਾਂ ਦੁੱਧ ਲੈਣਾ ਜੀ, ਤੇਰੇ ਕੋਲ ਫਾਰਮ ਤੋਂ ਦੁੱਧ ਲੈਣਾ।
ਚੁਆਵੇ 'ਚ ਵੀ ਅਗਰ ਆਪਾਂ ਲੈਣ ਜਾਂਦੇ ਹਾਂ ਤਾਂ ਪਹਿਲਾਂ ਟੀਕਾ ਲਾਉਂਦੇ ਜੀ ਉਹ।
ਉਹ ਨਹੀਂ ਜੀ ਨਹੀਂ, ਟੀਕੇ ਦੀ ਤੁਹਾਨੂੰ ਗੱਲ ਦੱਸ ਦਿੱਤੀ ਹੈ ਜੀ। ਲਓ, ਮੈਂ ਕਹਿੰਦਾ ਗਾਂ ਦੇ ਤਾਂ ਟੀਕਾ ਲੱਗਦਾ ਕੋਈ ਨਹੀਂ ਹੈ ਜੀ। ਗਾਂ ਦੇ ਇੱਕ ਪਰਸੈਂਟ ਟੀਕਾ ਨਹੀਂ ਲੱਗਦਾ ਜੀ। ਮੱਝ ਦੇ ਵੀ ਬਹੁਤ ਘੱਟ ਟੀਕਾ ਲੱਗਦਾ ਜੀ, ਠੀਕ ਹੈ। ਜਿਹਦੇ ਲਾਉਂਦਾ ਵਾ ਉਹ ਤੋਂ ਨਾ ਲਓ, ਟੀਕਾ ਤਾਂ ਤੁਹਾਡੇ ਸਾਹਮਣੇ ਹੀ ਲਾਊਗਾ ਨਾ। ਜੇ ਤੁਹਾਨੂੰ ਟੀਕੇ ਦਾ ਹੀ ਵਹਿਮ ਆ, ਟੀਕਾ ਤਾਂ ਸਾਹਮਣੇ ਲਾਊਗਾ, ਪਰ ਟੀਕੇ ਦਾ ਅਸਰ ਕੋਈ ਨਹੀਂ ਹੈ, ਤੁਹਾਨੂੰ ਦੱਸਦਾ, ਦੁੱਧ 'ਚ ਨਹੀਂ ਆਉਂਦਾ ਜੀ। ਹੋਰ ਕੋਈ ਟੀਕਾ ਨਹੀਂ ਲੱਗਦਾ ਜੀ। ਦੁੱਧ ਲਓ, ਪੈਸੇ ਨਹੀਂ ਕੋਈ ਦਿੰਦਾ। ਜੇਬ ਤਾਂ ਕੋਈ ਜੇਬ 'ਚੋਂ ਤਾਂ ਢਿੱਲਾ, ਜੇਬ ਢਿੱਲੀ ਕਰਨੀ ਕੋਈ ਨਹੀਂ ਚਾਹੁੰਦਾ ਜੀ। ਦੋ ਰੁਪਏ ਲੀਟਰ ਦੁੱਧ ਦਾ ਰੇਟ ਵੱਧ ਜਾਵੇ ਤਾਂ ਬਜਟ ਵਿਗੜ ਜਾਂਦਾ ਜੀ ਸ਼ਹਿਰ ਵਾਲਿਆਂ ਦਾ, ਠੀਕ ਹੈ ਜੀ। ਦੋ ਰੁਪਏ ਵੱਧ ਦੇਣਾ ਨਹੀਂ ਚਾਹੁੰਦੇ। ਜਿੱਦਣ ਡੀਜ਼ਲ ਪੈਟਰੋਲ ਅਤੇ ਹੋਰ ਸਮਾਨ ਵੱਧਦਾ, ਉਹਨਾਂ ਦਾ ਬਜਟ ਨਹੀਂ ਵਿਗੜਦਾ। ਕਿਸਾਨ ਨੂੰ ਉਹ ਦੋ ਰੁਪਈਏ ਵੱਧ ਦੇਣਾ ਨਹੀਂ ਚਾਹੁੰਦੇ, ਠੀਕ ਹੈ ਜੀ। ਦੋ ਉਹਨੂੰ ਉਹਨੂੰ ਦਿਓ ਦਸ ਰੁਪਈਏ, ਉਹਨੂੰ ਕਹੋ ਸਾਹਮਣੇ ਦੁੱਧ ਲੈਣਾ ਵਾ। ਨਹੀਂ ਉਹ ਜੇ ਤੁਸੀਂ ਕਹੋਗੇ ਮੈਂ ਤੈਨੂੰ ਰੇਟ ਵੀ ਉਹੀ ਦੇਣਾ ਵਾ ਅਤੇ ਦੁੱਧ ਵੀ ਤੇਰੇ ਘਰੋਂ ਆ ਕੇ ਲੈਣਾ, ਦਿਮਾਗ ਖਰਾਬ ਹੋਇਆ ਕਿਸੇ ਦਾ ਵੀ ਇਹਨੂੰ ਦੁੱਧ ਦੁੱਧ ਉਹੀ ਦਊਗਾ ਜਿਹੜਾ ਸਿਰਦਰਦੀ ਲਊਗਾ, ਪੈਸੇ ਵੀ ਦਸ ਰੁਪਏ ਵੱਧ ਲਊਗਾ ਜੀ। ਫਿਰ ਉਹਨੂੰ ਲਓ ਜਾ ਕੇ, ਦੋ ਵਧੀਆ ਦੁੱਧ ਪੈਦਾ ਕਰਦੇ ਆ, ਵਧੀਆ ਦੁੱਧ ਵਧੀਆ ਫਾਰਮਰ ਤੋਂ ਲੈਣਾ ਚਾਹੀਦਾ ਜਾਂ ਵਧੀਆ ਕੰਪਨੀ ਤੋਂ ਲੈਣਾ ਚਾਹੀਦਾ, ਨਿਸ਼ਚਿੰਤ ਹੋ ਕੇ। ਨਹੀਂ ਤਾਂ ਆਪਾਂ ਫਿਰ ਜਿਉਂ ਹੀ ਨਹੀਂ ਸਕਦੇ। ਜੇ ਦੁੱਧ ਤੁਸੀਂ ਗੱਲ ਦੇਖੋ, ਦੁੱਧ ਤਾਂ ਤੁਹਾਨੂੰ ਪਤਾ ਵੀ ਤੁਸੀਂ ਵਧੀਆ ਕੰਪਨੀ ਤੋਂ ਲੈ ਲਿਆ ਜਾਂ ਜਾਨਵਰ ਤੋਂ ਲੈ ਲਿਆ। ਹੁਣ ਤੁਸੀਂ ਮਸਾਲੇ ਕਿ ਕਿਹਦੇ ਕੋਲ ਮੂਹਰੇ ਬਹਿ ਕੇ ਰਗੜਾ ਲਓਗੇ ਜੀ? ਤੁਸੀਂ ਕਿਹੜੀ ਚੀਜ਼ ਜਿਹੜੀ ਕਰਿਆਨੇ ਤੋਂ ਲੈ ਕੇ ਆਉਂਦੇ, ਕਿਹੜੀ ਚੀਜ਼ ਸਾਹਮਣੇ ਬਹਿ ਕੇ ਕਰਾ ਲਓਗੇ? ਦੁੱਧ ਤਾਂ ਤੁਸੀਂ ਸਾਹਮਣੇ ਲੈ ਕੇ ਚਵਾ ਲੈ ਸਕਦੇ ਹੋ, ਕੰਪਨੀ ਵੀ ਰਿਪਿਊਟਡ ਹੈਗੀ, ਉਹ ਤੋਂ ਲੈ ਸਕਦੇ ਹੋ। ਜਿਹੜੇ ਤੁਸੀਂ ਕਰਿਆਨੇ ਸਟੋਰ ਤੋਂ ਜਾ ਕੇ ਨਕਲੀ ਚੀਜ਼ਾਂ ਲੈ ਕੇ ਆਉਂਦੇ, ਸਾਰਾ ਦਿਨ ਰਸੋਈ 'ਚ ਖਾਂਦੇ ਹੋ, ਅਤੇ ਉਹ ਕਿਵੇਂ ਕਰੋਗੇ ਸਹੀ? ਉਹ ਤਾਂ ਉਹ ਤਾਂ ਜਿਹੜੀ ਬਿਮਾਰੀਆਂ ਤੋਂ ਅਸਲ 'ਚ ਉਹ ਆ। ਇਹ ਤਾਂ ਅੰਮ੍ਰਿਤ ਆ, ਇਹਨੂੰ ਅੰਮ੍ਰਿਤ ਸਮਝ ਕੇ ਲੈਣਾ ਚਾਹੀਦਾ। ਸੰਪੂਰਨ ਆਹਾਰ ਆ, ਵੈਜੀਟੇਰੀਅਨ ਲਈ ਵਧੀਆ ਪਨੀਰ ਆ, ਉਹ ਰਿਪਿਊਟਡ ਕੰਪਨੀ ਤੋਂ ਲਓ ਜਾਂ ਘਰੇ ਲੈ ਕੇ ਆਪ ਬਣਾ ਲਓ।
ਅਗਰ ਪਨੀਰ ਦੇ ਜੇ ਆਪਾਂ ਜਾਂਚ ਕਰਨੀ ਹੋਵੇ, ਜੇਕਰ ਆਪਾਂ ਪਨੀਰ ਲੈ ਕੇ ਆਏ ਹਾਂ, ਆਪਾਂ ਜਾਂਚ ਕਰਨੀ ਹੋਵੇ ਕਿ ਇਹ ਨਕਲੀ ਹੈ ਜਾਂ ਅਸਲੀ ਦੁੱਧ ਤੋਂ ਬਣਿਆ ਹੋਇਆ ਨਜ਼ਰ ਆਉਂਦਾ, ਤਾਂ ਕਿੱਦਾਂ ਜਾਂਚ ਕੀਤੀ ਜਾ ਸਕਦੀ ਹੈ? ਸਰਲ ਤਰੀਕਾ ਦੱਸ ਦਿਓ।
ਨਹੀਂ, ਉਹ ਜਿਹੜਾ ਪਨੀਰ ਦੀ ਜਾਂਚ ਤਾਂ ਲੈਬ ਦੇ ਵਿੱਚ ਹੀ ਹੁੰਦੀ ਹੈ ਜੀ। ਉਹਦੇ ਨਾਲ ਵੀ ਦੁੱਧ ਦੀ ਜਾਂਚ ਦੀਆਂ ਕਿੱਟਾਂ ਹੈਗੀਆਂ ਜੀ। ਪਨੀਰ ਦੀ ਜਾਂਚ ਤੁਹਾਡੀ ਲੈਬ ਤੋਂ ਦੀ ਵਿਚਾਰਾ ਕੋਈ ਕਰਾਉਣ ਨਹੀਂ ਜਾਂਦਾ ਜੀ। ਉਹਦੇ ਨਾਲੋਂ ਬਿਹਤਰ ਹੈ ਜੀ ਜਿੱਥੋਂ ਪਨੀਰ ਵਧੀਆ ਬਣਦਾ ਉੱਥੋਂ ਲੈ ਲਓ ਜਾਂ ਵਧੀਆ ਕੰਪਨੀ ਤੋਂ ਲੈ ਲਓ।
ਐਵੇਂ ਤੁਰੇ ਫਿਰਦੇ ਪਨੀਰ ਜਾਂਦੇ, ਜਿਹੜੀ ਦੁਕਾਨ ਆ ਗਈ ਉਹ ਤੋਂ ਨਾ ਲਓ ਜੀ। ਜਿਹੜੇ ਹਲ- ਜਿਹੜੀ ਦੁਕਾਨ ਵਾਲੇ ਨੇ ਕਦੇ ਦੋ ਕਿਲੋ ਦੁੱਧ ਹੀ ਨਹੀਂ ਲਿਆ ਜੀ, ਬਣਿਆ ਬਣਾਇਆ ਪਨੀਰ ਲੈਂਦਾ, ਬਣਿਆ ਬਣਾਇਆ ਖੋਆ ਲੈਂਦਾ, ਉਹ ਤੋਂ ਲਓਗੇ ਸਾਰਾ ਕੁਝ ਨਕਲੀ ਮਿਲਣਾ ਉੱਥੋਂ ਜੀ। ਇਹ ਤੋਂ ਧਿਆਨ ਰੱਖੋ ਜੀ।
ਜ਼ਰੂਰ, ਅਹ, ਜੇਕਰ ਪਨੀਰ ਦੀ ਗੱਲ ਕਰੀਏ ਤਾਂ ਪਨੀਰ ਜ਼ਰੂਰ ਇੱਕ ਨਾਮੀ ਕੰਪਨੀ ਤੋਂ ਲਓ ਤਾਂ ਕਿ ਸਿਹਤ ਲਈ ਖਿਲਵਾੜ ਨਾ ਹਿੱਤ ਹੋ ਸਕੇ।
ਵਧੀਆ ਜੀ, ਵਧੀਆ ਤੁਸੀਂ।
ਪਰ ਹਾਲਾਂਕਿ ਜੇਕਰ ਖੁੱਲ੍ਹੇ ਦੇ ਵਿੱਚ ਪਨੀਰ ਤੁਸੀਂ ਲੈਂਦੇ ਹੋ ਤਾਂ ਕਿਤੇ ਨਾ ਕਿਤੇ ਸਿਹਤ ਨਾਲ ਖਿਲਵਾੜ ਜ਼ਰੂਰ ਕਰਦਾ ਹੋਇਆ ਨਜ਼ਰ ਆਉਂਦਾ ਹੈ। ਚੰਡੀਗੜ੍ਹ ਤੋਂ ਵੀਡੀਓ ਜਰਨਲਿਸਟ ਸਤਾਂਸ਼ੂ ਸ਼ਰਮਾ ਦੇ ਨਾਲ ਸੰਦੀਪ ਸਿੰਘ, Ajit Web ਟੀਵੀ।
Ajit Punjabi ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।